ਸਾਹਮਣੇ ਵੇਖਣਾ ਵੀ ਇਸ ਵੇਲੇ ਢਾਂਗੇ ਵਾਲਾ, ਢਾਂਗੇ ਵਾਲਾ, ਆਜੇ ਕਾਹਵਾ, ਅਜੇ ਕਾਹਵਾ ਤੇ ਢਾਂਗੇ ਵਾਲੇ ਦੇ ਦਰਮਿਆਨ ਵੱਜਦੀਆਂ ਧੌਣਾਂ। ਉਹ ਆਹੀ ਕੁਛ ਕਰਾਉਣ ਨੂੰ ਫਿਰਦੇ ਸੀਗੇ। ਹੋ ਗਿਆ ਖੁਸ਼।
ਖੇਡ ਮੈਦਾਨ ਦੇ ਵਿੱਚ ਆਓ ਸਾਹਮਣੇ ਪੈਂਦੀ ਰੇਡ ਜੱਗੂ ਹਾਕ ਵਾਲੀ ਹੈ। ਆਹ ਮੁੰਡਾ ਸਿਰਾ ਲਾਉਣ ਲੱਗਾ ਹੈ। ਦੋ ਖਿਡਾਰੀਆਂ ਦੇ ਦਰਮਿਆਨ ਅੱਜ ਕੱਲ੍ਹ ਕਹਿੰਦੇ ਜੱਗੂ ਦਾ ਵੀ ਟਾਈਮ ਚੱਲਦਾ ਹੈ। ਆਹ ਮੁੰਡਾ ਟੀਕੇ ਚੱਲਦਾ ਹੈ, ਵੱਡੇ ਵੱਡਿਆਂ ਨੂੰ ਠੱਲ ਮਾਰਦਾ ਹੈ, ਉੱਥੇ ਖੇਡਦਾ ਮੇਲੇ ਬਣਾਉਂਦਾ ਹੈ। ਆਹ ਹਾਕ ਮਾਰੀ ਹੈ ਪੀਬੀ ਇਕੱਤੀ ਦੀ ਗੱਲ। ਆਹ ਮੁੰਡੇ ਜੱਗੂ ਦੇ ਜ਼ੋਰਦਾਰ ਹੈ। ਤੇਰਾਂ ਦੇ ਵੀ ਪੰਜ ਹਜ਼ਾਰ ਲੱਗਾ ਹੋਇਆ ਹੈ। ਆਓ ਸਾਹਮਣੇ ਪੈਂਦੀ ਰੇਡ। ਆਓ ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ। ਆਓ ਸਹਿਣੇ ਭੰਗੜਾ ਪੈਂਦਾ ਹੈ। ਵਧੀਆ ਨਜ਼ਾਰੇ ਲੈਂਦੀ ਆ। ਆਓ ਭਾਗਿਆ ਗੁਰਵਿੰਦਰ ਕਹਿੰਦੇ ਦੇ ਵੱਲੋਂ ਆਓ ਹੱਕ ਵਾਲੀਆ ਜੱਗੂ, ਆਓ ਜੱਗੂ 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 ਜੱਗੂ। ਆਓ ਦੋ ਖਿਡਾਰੀਆਂ ਦੇ ਦਰਮਿਆਨ ਦੂਜਾ ਸੈਮੀ ਤੇ ਸਹਿਣੇ ਕਹਿੰਦੇ ਆਓ ਬੱਲੇ ਬੱਲੇ ਹੋਈ ਪਈ ਹੈ। ਆਓ ਕਬੱਡੀ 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 ਕਬੱਡੀ। ਆਓ ਹਰਜੀ ਪਾਸੇ ਨਹੀਂ ਹੋ ਰੀਸਾਂ ਦਾ ਹੋਈ ਗੱਭਰੂ ਹੈ।
ਵਾਰਿਆ ਤੇਰੇ ਪਰਿਵਾਰ ਦੀਆਂ ਦਬੁਰਜੀ ਵਾਲਾ, ਦਬੁਰਜੀ ਵਾਲਾ। ਉਹ ਸ਼ਹਿਰੇ ਵਾਲਿਓ, ਸਵਾਦ ਆਊਗਾ ਕਿ ਨਹੀਂ ਫਿਰ? ਆ ਬਾਈ ਨੇ ਪੱਟ ਤੇ ਥਾਪੀ ਮਾਰੀ ਐ।
ਫੂਲੇ ਵਾਲਾ ਆਸ਼ੂ ਕਿਲਾ ਰਾਏਪੁਰ, ਹਰਦੀਪ ਸੂਰ ਤੇ ਸੁਖ ਗਰੇਵਾਲ। ਇਹ ਕਹਿੰਦੇ ਟਾਈਗਰ ਸਪੋਰਟਸ ਕਲੱਬ ਐਪਸੋਡ ਵਾਲੇ ਵੀਰ ਹੱਕ ਵਾਲੀ ਜੱਗੂ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ। ਉਧਰ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਬਾਨਾ ਰੂਬੀ ਸਾਡਾ ਵੀਰ, ਉਹ ਵੀ ਅੱਜ ਦੇ ਖੇਡ ਮੇਲੇ ਦਾ ਆਨੰਦ ਮਾਣ ਰਿਹਾ ਹੈ। ਉਧਰ ਸਰਬਜੀਤ ਬਾਸੀ, ਹੈਪੀ ਸੰਘਾ, ਉਹ ਨੌਜਵਾਨ ਤਿਆਰ ਬਰ ਤਿਆਰ, ਸਿਰ ਦੇ ਉੱਪਰ ਚੂੜਾ, ਆਹ ਉੱਪਰ ਬੰਨਿਆ ਚਿੱਟੇ ਰੰਗ ਦਾ ਰੁਮਾਲ, ਇਸ ਨੌਜਵਾਨ ਦੀ ਸ਼ਾਨ ਦੇ ਵਿੱਚ ਵਾਧਾ ਕਰਦਾ ਹੈ। ਇਹ ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਖੰਡੇ ਦੀ ਧਾਰ ਦੀਆਂ, ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਖਤਮ ਕਰਾਂ, ਲੰਬੀਆਂ ਕਹਾਣੀਆਂ ਜੀਤ ਜੁਝਾਰ ਦੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀਆਂ ਵਾਲਿਆਂ ਤੇ ਪਰਿਵਾਰ ਦੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ।
ਆਹ ਕਲਗੀਆਂ ਵਾਲਿਆ ਤੇਰੇ ਪਰਿਵਾਰ ਦੀਆਂ ਦਬੁਰਜੀ ਵਾਲਾ, ਦਬੁਰਜੀ ਵਾਲਾ। ਉਹ ਸ਼ਹਿਰੇ ਵਾਲਿਓ, ਸਵਾਦ ਆਊਗਾ ਕਿ ਨਹੀਂ ਫਿਰ? ਆ ਬਾਈ ਨੇ ਪੱਟ ਤੇ ਥਾਪੀ ਮਾਰੀ ਐ, ਸਵਾਦ ਲਿਆਤਾ ਮੇਰੇ ਵੀਰੋ। ਦਬੁਰਜੀ ਵਾਲਾ ਨੰਬਰ ਲੈ ਗਿਆ। ਚੱਲ ਵੀ ਨੌਜਵਾਨ, ਪਾ ਵੀ ਗੱਭਰੂਆ ਕਬੱਡੀ। ਮੇਰੀ ਬੇਨਤੀ ਆ, ਥੋੜਾ ਥੋੜਾ ਕਲੀਅਰ ਕਰ ਦਈਏ ਆਪਾਂ, ਥੋੜਾ ਥੋੜਾ ਕਲੀਅਰ ਮੇਰੇ ਵੀਰੋ ਜਿਹੜਾ ਗਰਾਊਂਡ ਨੂੰ ਕਰ ਦਈਏ।
ਉਧਰ ਤਾਰੀ ਸਾਡਾ ਫੁੱਲਾਂ ਵਾਲੀ ਹੈ, ਸ਼ਿੰਦਰੀ ਦਾ ਪੇਂਡੂ ਹੈ। ਭਾਈ ਜਗਦੇਵ ਜਾਣਕਾਰੀ ਦੇ ਕੇ ਗਿਆ ਕਿਉਂਕਿ ਲਿਖਣ ਵਾਲੇ ਤੋਂ ਥੋੜੀ ਮਿਸਟੇਕ ਹੋਈ ਹੈ। ਲਓ ਕਾਂਗੇ ਵਾਲੇ ਗੁਰਵਿੰਦਰ ਦਾ ਪਹਿਲਾ ਜੱਫਾ ਲੱਗ ਗਿਆ। ਆਰਜੀ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਪੰਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਲੱਗੇ ਹੋਏ ਆ ਤੇ ਮਹਾਂਪੁਰਸ਼ਾਂ ਦੇ ਵੱਲੋਂ ਦੋ ਜੱਫਿਆਂ ਦੇ ਪੰਦਰਾਂ ਸੌ ਲੱਗਾ ਹੋਇਆ। ਅਗਲੀ ਰੇਡ ਜਸ਼ਨ ਆਲਮਗੀਰੀ ਹੈ ਖੇਡ ਮੈਦਾਨ ਦੇ ਵਿੱਚ। ਸਿਕੰਦਰ ਪਹਿਲਵਾਨ ਦਾ ਪੋਤਾ ਅੱਜ ਦੇ ਸਮੇਂ ਦਾ ਕਹਿੰਦੇ ਮੁੰਡਾ ਸੁਪਰਸਟਾਰ ਬਣ ਗਿਆ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚਾਰ ਜਾਫੀ ਤਿਆਰ ਬਰ ਤਿਆਰ। ਲਓ ਕਹਿੰਦੇ ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਦਾ ਮੁਕਾਬਲਾ ਹੋਵੇਗਾ? ਬੱਟਾਂ ਤੇ ਥਾਪੀਆਂ ਵੱਜ ਰਹੀਆਂ। ਆਹ ਨੌਜਵਾਨ ਨੂੰ ਗੁਰਦਿੱਤਾ ਆਖੜਿਆ। ਆਓ ਬਗਲਾ ਭਰ ਗਿਆ, ਬੱਲੇ ਬੱਲੇ ਹੋਣ ਜਾ ਰਹੀ ਹੈ। ਲਓ ਦੋ ਖਿਡਾਰੀਆਂ ਦੇ ਦਰਮਿਆਨ ਪਰ ਛੋਟਾ ਗੁਰਦਿੱਤਾ, ਆਹ ਮੁੰਡਾ ਮਾਝੇ ਵਾਲਾ ਆ ਗਿਆ, ਬੱਲੇ ਬੱਲੇ, ਪਰ ਪੰਪ ਵੱਜ ਰਿਹਾ, ਹੋਰ ਲੱਗਾ ਹੋਇਆ। ਇਹ ਕਬੱਡੀ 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 ਕਬੱਡੀ।
ਏ ਫਤਿਹ ਬਾਦਸ਼ਾਹ, ਤਾੜੀਆਂ ਮਾਰ ਕੇ ਖੜਾ ਕਰੀਏ ਮੇਰੇ ਵੀਰੋ। ਠੀਕ ਹੈ, ਸੱਟਾਂ ਵੱਜ ਜਾਂਦੀਆਂ, ਖੇਡ ਕਬੱਡੀ ਆ, ਥੋੜਾ ਸੇਫ ਖੇਡੀਏ, ਮੇਰੀ ਬੇਨਤੀ ਹੈ, ਸੇਫ ਸਾਰਿਆਂ ਨੇ ਖੇਡਣਾ ਹੈ, ਸੇਫ ਪਲੀਜ਼। ਬੜਾ ਵਧੀਆ ਮੈਚ ਹੈ, ਸੈਮੀ ਫਾਈਨਲ ਮੈਚ ਹੈ, ਟੌਪ ਦਾ ਮੈਚ ਹੈ, ਦੁਨੀਆ ਆਨੰਦ ਮਾਣਦੀ ਹੈ। ਆਓ ਅਜੇ ਕਾਹਲਵਾਂ ਵਾਲਾ ਮੇਰੇ ਵੀਰੋ ਤਿਆਰ ਬਰ ਤਿਆਰ ਹੈ। ਕਾਹਲਵਾਂ ਪਿੰਡ ਖਡੂਰ ਸਾਹਿਬ ਦੇ ਲਾਗੇ ਕਰਕੇ ਹੈ। ਮਾਝੇ ਦੇ ਵਿੱਚੋਂ ਟੀਮ ਜਿਹੜੀ ਮੇਰੇ ਵੀਰੋ ਅੱਜ ਦਾ ਮੇਲਾ ਖੇਡਣ ਦੇ ਲਈ ਆਈ ਹੈ। ਮਾਝੇ ਦੇ ਵਿੱਚੋਂ ਖਿਡਾਰੀ ਨੇ ਜਿਹੜੇ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਆਏ ਹੈ। ਜਾਮਾ ਦੇ ਵਾਲਾ ਰੇਸ਼ਮ ਪੁੱਜਿਆ ਹੋਇਆ ਹੈ। ਆਹ ਕੀ ਹੋ ਗਿਆ? ਉਹ ਤੁਸੀਂ ਇੰਨਾ ਇਕੱਠ ਨਾ ਹੈਗਾ ਯਾਰ ਵੀਰ ਬਣ ਕੇ। ਮੂਵ ਸਪਰੇ ਗਰਾਊਂਡ 'ਚ ਪਹੁੰਚਦੀ ਕਰਿਓ ਜੀ, ਮੂਵ ਸਪਰੇ।
ਉਹ ਸਪਰੇ ਪਹੁੰਚਦੀ ਕਰਦੇ ਜੀ, ਮੂੰਹ ਸਪਰੇ। ਲਓ ਸਾਹਮਣੇ ਫਿਰ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਹਾਕਮ ਵਾਲੀ ਹੈ ਜੱਗੂ ਤਿਆਰ ਹੈ, ਕਾਂਗੇ ਵਾਲਾ ਗੁਰਵਿੰਦਰ ਤਿਆਰ ਹੈ। ਇਹ ਵੀ ਕਾਂਗੇ ਵਾਲਿਆ ਤਿੰਨਾਂ ਜੱਫਿਆਂ ਦੇ ਪਾਰ ਲੱਗੀ ਹੋਈ ਹੈ ਆਰਜੀ ਇਮੀਗ੍ਰੇਸ਼ਨ ਵਾਲਿਆਂ ਦੇ ਵੱਲੋਂ। ਲਓ ਹਾਕਮ ਵਾਲੀ ਹੈ ਜੱਗੂ, ਆਓ ਜੱਗੂ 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 ਜੱਗੂ। ਲਓ ਦੋ ਖਿਡਾਰੀਆਂ ਦੇ ਦਰਮਿਆਨ ਦੂਜਾ ਸੈਮੀ ਤੇ ਸਹਿਣੇ ਕਹਿੰਦੇ ਆਓ ਬੱਲੇ ਬੱਲੇ ਹੋਈ ਪਈ ਹੈ। ਆਓ ਕਬੱਡੀ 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 ਕਬੱਡੀ। ਆਓ ਹਰਜੀ ਪਾਸੇ ਨਹੀਂ ਹੋ ਰਹੀ ਸਭਾ ਹੋਈ ਗੱਭਰੂ ਹੈ। ਆਓ ਕਹਿੰਦੇ ਸਮਾਂ ਬੀਤ ਗਿਆ ਹੈ। ਵਾਹ ਹੋਈ ਗੱਭਰੂ ਹੈ, ਦੁਨੀਆ ਖੁਸ਼ ਹੈ।
ਆ ਕਰਦਾਰੀਆ ਇਹ ਜੱਗੂ ਹੈ, ਇਹ ਵਾਲੀ ਮਸ਼ੀਨ ਆਖੀਏ ਤੇ ਕੋਈ ਹੱਥ ਕੱਥਣੀ ਨਹੀਂ ਹੋਵੇਗੀ। ਐਕਸ਼ਨ ਸੋਹਣੇ ਕਰਦਾ ਹੈ ਦਬੁਰਜੀ ਵਾਲਾ ਦੀਪ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਕਾਹਲਵਾਂ ਵਾਲਾ ਹਰਪਾਲ ਹੈ, ਦੂਜੇ ਪਾਸੇ ਦਬੁਰਜੀ ਵਾਲਾ ਨੱਚਦਾ ਟੱਪਦਾ ਹੱਸਦਾ। ਹਰਜੀਤ ਬਰਾੜ ਤੋਂ ਬਾਅਦ ਜੇ ਕੋਈ ਰੇਡਰ ਵੇਖਿਆ ਹੱਸ ਹੱਸ ਕਬੱਡੀਆਂ ਪਾਉਂਦਾ ਹੈ। ਹੋਰ ਵੀ ਬੜੇ ਪਲੇਅਰ ਹੋਏ ਨੇ। ਸੋਹਣੀ ਖੇਡ ਹੈ, ਪਿਆਰ ਨਾਲ ਪਿਆਰ ਨਾਲ ਨਸ਼ੇ ਲੜਾਈਆਂ ਤੋਂ ਕੀ ਲੈਣਾ, ਪਿਆਰ ਨਾਲ ਸਦਾ ਰਲ ਕੇ ਰਹਿਣਾ, ਚੰਗੀ ਸਿਹਤ ਉਮਰ ਦਾ ਕਹਿਣਾ, ਗੱਲ ਪੱਲੇ ਬੰਨ ਲਈਏ, ਰਾਜੇ ਚੇਲੇ ਕੱਢ ਦੁਸ਼ਮਣ ਲੋੜ ਬੰਦਾ ਵਿੱਚ ਵੰਡ ਦਈਏ। ਕਾਂਗੇ ਵਾਲਾ ਖੜਾ ਹੈ, ਸੇਵਾ ਨਾ ਮਾਣ ਕਰਦਾ ਸਤਾਰਾਂ ਤੋਂ ਲੱਗੀ ਮੇਰੇ ਵੀਰੋ। ਆਓ ਸਾਹਮਣੇ ਸਾਹਮਣੇ ਗੁਰਵਿੰਦਰ ਗੁਰਵਿੰਦਰ ਤੇ ਸਿੰਮੂ ਸਿੰਮੂ ਤੇ ਕਰਿੰਦਰ, ਸਿੰਮੂ ਤੇ ਕਰਿੰਦਰ ਟੱਕਰ ਸ਼ੇਰਾਂ ਦੀ।
ਤਿੰਨਾਂ ਜੱਫਿਆਂ ਦੇ ਪੰਜ ਹਜ਼ਾਰ ਤੇ ਦੋਵਾਂ ਦੇ ਕਹਿੰਦੇ ਪੰਦਰਾਂ ਸੌ ਲਗਾ।
ਉਹ ਸ਼ਹਿਰੇ ਉਹ ਖੁਸ਼ ਹੋ।
ਦੀਪ ਦਬੁਰਜੀ ਦੀਆਂ ਤਿੰਨ ਰੇਡਾਂ ਇੱਕੀ ਸੌ ਦੀਆਂ ਪੈਣਗੀਆਂ। ਜਗਦੇਵ ਰਾਮੋ ਵਾਲਾ, ਦੀਪ ਢਿੱਲੋਂ, ਲੱਕੀ ਢਿੱਲੋਂ, ਤਾਰੀ ਫੁੱਲਾਨ, ਆਸ਼ੂ ਕਿਲਾ ਰਾਏਪੁਰ, ਹਰਦੀਪ ਫੋਨ ਤੇ ਸੁੱਖ ਗਰੇਵਾਲ ਹੋਣਾ ਦੇ ਵੱਲੋਂ ਕਹਿੰਦੇ ਤਿੰਨ ਰੇਡਾਂ ਇੱਕੀ ਸੌ ਦੀਆਂ ਪੈਣਗੀਆਂ।
ਮੂੰਹ ਸਪਰੇ ਜ਼ਰੂਰ ਬਣਾ ਲਿਓ ਜੀ, ਮੂੰਹ ਸਪਰੇ ਜ਼ਰੂਰ ਗਰਾਊਂਡ ਦੇ ਵਿੱਚ ਪੈਂਦੀ ਕਰ ਦਿਓ। ਲਓ ਸਾਹਮਣੇ ਜਸ਼ਨ ਆਲਮਗੀਰੀਆ, ਆਲਮਗੀਰ ਸਾਹਿਬ ਦੀ ਧਰਤੀ ਹੈ, ਇਤਿਹਾਸ ਵੱਡਾ ਹੈ। ਮੇਰੇ ਵੀਰੋ ਆਓ, ਉਹ ਭਲਵਾਨਾਂ ਕੀ ਕਰੀ ਜਾਂਦਾ, ਤੂੰ ਆਪ ਹੀ ਲੱਕ ਫੜੀ ਜਾਂਦਾ, ਕਿਤੇ ਤੂੰ ਤੇਰਾ ਜਾਫੀ ਨੇ ਲੱਕ ਫੜਨਾ ਸੀਗਾ। ਇਹ ਇਹੋ ਜਿਹਾ ਰੇਡਰ ਜਿਹੜਾ ਪਹਿਲਾਂ ਅੰਗ ਫੜਾ ਦਿੰਦਾ ਹੈ, ਮੁੜ ਕੇ ਪਤੰਦਰ ਇੰਨਾ ਕਿ ਜ਼ੋਰ ਮਾਰ ਦਿੰਦਾ ਨਾ ਮੇਰੇ ਵੀਰੋ, ਬੜਾ ਮੁਖੀ ਜ਼ੋਰ ਮਾਰ ਦਿੰਦਾ ਹੈ। ਲੈ ਸੋਹਣਿਆ ਸਾਹਬ, ਲਓ ਸਾਹਮਣੇ ਫੌਲੀ ਦੇ ਵੀਰੋ ਅਗਲੀ ਕਬੱਡੀ ਸੁਖਰਾਜ।
ਆਓ ਸਾਹਮਣੇ ਬੜਾ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਪੈਂਦੀ ਰੇਡ ਔਰ ਜੱਗੂ ਹਾਕ ਮਾਰੀ ਹੈ। ਆਹ ਮੁੰਡਾ ਸਿਰਾ ਲਾਉਣ ਲੱਗਾ ਦੋ ਖਿਡਾਰੀਆਂ ਦੇ ਦਰਮਿਆਨ। ਅੱਜ ਕੱਲ੍ਹ ਕਹਿੰਦੇ ਜੱਗੂ ਦਾ ਵੀ ਟਾਈਮ ਚੱਲਦਾ, ਆਹ ਮੁੰਡਾ ਟੀਕੇ ਚੱਲਦਾ, ਵੱਡੇ ਵੱਡਿਆਂ ਨੂੰ ਠੱਲ ਮਾਰਦਾ, ਉੱਥੇ ਖੇਡਦਾ ਮੇਲੇ ਬਣਾਉਂਦਾ। ਆਹ ਹਾਕ ਮਾਰੀ ਹੈ ਪੀਡੀ ਬੱਤੀ ਦੀ ਗੱਲ। ਆਹ ਨੰਬਰ ਜੱਗੂ ਨੇ ਆਪਣੀ ਟੀਮ ਲਈ ਜੋੜ ਦਿੱਤਾ। ਦਬੁਰਜੀ ਵਾਲੇ ਦੀਆਂ ਤਿੰਨ ਰੇਡਾਂ ਇੱਕੀ ਸੌ ਦੀਆਂ ਪੰਜਾਬੀ ਟਾਈਗਰ ਸਪੋਰਟਸ ਕਲੱਬ ਐਫ ਸੋਲਾਂ ਵਾਲੇ ਵੀਰਾਂ ਦੇ ਵੱਲੋਂ। ਐ ਵੀ ਰੁਪਿੰਦਰ ਟਰਾਲੀ ਰੇਡ ਕਰਾ ਰਹੀ ਹੈ ਤੇ ਕਰੀ ਆ।
ਦੀਪ ਇੱਕੀ ਸੌ ਦੀ Punjab Tiger Sports Club Abbotsford.
ਉਧਰ ਸਾਹਿਲ ਸਿੰਗਲਾ ਵੀਰ ਦੇ ਵੱਲੋਂ ਜਿਹੜਾ ਵੀ ਦਬੁਰਜੀ ਵਾਲੇ ਦੀਪ ਨੂੰ ਜੱਫਾ ਲਾਵੇਗਾ ਇੱਕ ਹਜ਼ਾਰ ਦੇ ਮਾਣ ਹੋਣਗੇ। ਐ ਵੀ ਰੁਪਿੰਦਰ ਵੀਰ ਕਰੀ ਆ।
ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਆ ਜੀ ਕਾਹਲਵਾਂ ਵਾਲਾ ਮੇਰੇ ਵੀਰੋ। ਹਾਂਜੀ, ਕਾਹਲਵਾਂ ਦੀ ਧਰਤੀ ਹੈ, ਮੇਲਾ ਸਫਲ ਹੋ ਗਿਆ ਹੈ, ਸ਼ਹਿਰੇ ਦਾ ਮੇਲਾ ਸਫਲ ਹੈ ਮੇਰੇ ਵੀਰੋ। ਗੁਰੂ ਮਹਾਰਾਜ ਦੀ ਮਿਹਰ ਹੈ, ਭਰਾਵਾਂ ਨੇ ਮਿਹਨਤ ਕੀਤੀ ਹੈ, ਅੱਜ ਦਾ ਮੇਲਾ ਸਫਲ ਹੈ, ਟਾਈਮਿੰਗ ਸਹੀ ਹੈ। ਆਓ ਸਾਹਮਣੇ ਵੇਖਣਾ ਵੀ ਇਸ ਵੇਲੇ ਢੰਗਿਆ ਢੰਗਿਆ ਆਜੇ ਕਾਹਲਵਾਂ, ਆਜੇ ਕਾਹਲਵਾਂ ਤੇ ਢਾਂਗੇ ਵਾਲੇ ਦੇ ਦਰਮਿਆਨ ਵੱਜੀ ਧੋਲਾ। ਉਹ ਆਹੀ ਕੁਛ ਕਰਾਉਣ ਨੂੰ ਫਿਰਦੇ ਸੀਗੇ। ਹੋ ਗਿਆ ਖੁਸ਼, ਮਨ ਮੁੜ ਗਿਆ। ਉਹ ਕਲੱਬ ਵਾਲੇ ਖੁਸ਼ ਹੋ, ਸਾਰੀ ਕਲੱਬ ਖੁਸ਼ ਹੈ। ਸੁਖਰਾਜ ਭਲਵਾਨ ਆ ਗਿਆ।
ਲਓ ਭਲਵਾਨ ਆ ਗਿਆ ਪੰਮਾ ਗਿੱਲ ਕੈਨੇਡਾ ਵੀਰ ਨੇ ਕਹਿੰਦੇ ਪਝੱਤਰ ਹਜ਼ਾਰ ਦਾ ਯੋਗਦਾਨ ਦਿੱਤਾ ਹੈ। ਉਹ ਵੀਰ ਲਾਈਵ ਨੰਬਰ ਮਾਰਦਾ ਹੈ। ਪੰਮੇ ਗਿੱਲ ਦਾ ਕੈਨੇਡਾ ਤੇ ਵੱਡਾ ਸਹਿਯੋਗ ਹੈ, ਪਰ ਪੈਂਦੀ ਨੇ ਜਸ਼ਨ ਆਹ ਮਾਰਦਾ ਇਸ਼ਾਰਾ ਆਹ ਇਹ ਗਿੱਲ ਹੈ ਦੁਨੀਆ ਭੰਗੜੇ ਪਾ ਰਹੀ ਹੈ, ਦੁਨੀਆ ਘੁੰਮ ਰਹੀ ਹੈ।
ਇਹ ਨਿਊਜ਼ੀਲੈਂਡ ਦੇ ਗੁਰਦੁਆਰਾ ਕਲਗੀਧਰ ਕਬੱਡੀ ਕੱਪ ਦਾ, ਵਰਲਡ ਕਬੱਡੀ ਕੱਪ ਦਾ ਕਹਿੰਦੇ ਬੈਸਟ ਰੇਡਰ ਹੈ ਮੇਰੇ ਵੀਰੋ।
ਆਹ ਸਹਿਣੇ ਦੇ ਵਿੱਚ
ਇਹਨਾਂ ਨੇ ਸਿਰਾ ਕਰਵਾਇਆ ਚਾਹੇ ਸੀਤੇ ਵਾਲੀਆ ਪਿੰਦੂ ਹੋਵੇ ਤੇ ਚਾਹੇ ਮੇਰੇ ਵੀਰੋ ਜਸ਼ਨ ਹੋਵੇ, ਤੇ ਜਦੋਂ ਪਾਕਿਸਤਾਨ ਦੇ ਵਿਰੁੱਧ ਜੀਵਨ ਮਾਣੂਕੇ ਨੇ ਕਬੱਡੀਆਂ ਪਾਈਆਂ ਤੇ ਦੁਨੀਆ ਨੇ ਮੇਰੇ ਵੀਰੋ ਸਵਾਦ ਲਿਆ। ਮੇਰੇ ਵੀਰੋ ਸ਼ਹਿਜ਼ਾਦ ਅਲੀ ਨੇ ਕਬੱਡੀਆਂ ਪਾਈਆਂ, ਦੁਨੀਆ ਨੇ ਸਵਾਦ ਲਿਆ। ਆਓ ਸਾਹਮਣੇ ਕਬੱਡੀ ਪੁਆਇੰਟ ਰੇਡਰ ਦਾ, ਅਗਲੀ ਕਬੱਡੀ ਦੀਪ ਦਬੁਰਜੀ ਦਾ।
ਲਓ ਕਬੱਡੀ ਵਾਲੇ ਦੀਪ ਦੀ ਰੇਡ ਕਹਿੰਦੇ ਇੱਕੀ ਸੌ ਦੀ ਪੈ ਰਹੀ ਹੈ। ਕਬੱਡੀ ਵਾਲੇ ਦੀਪ ਦੀ ਰੇਡ ਇੱਕੀ ਸੌ ਦੀ। ਜਗਦੇਵ ਰਾਮੂ ਵਾਲਾ, ਦੀਪ ਢਿੱਲੋਂ, ਲੱਕੀ ਢਿੱਲੋਂ, ਆਰੀ ਫੁੱਲਾ, ਆਸ਼ੂ ਕਿਲਾ ਰਾਏਪੁਰ, ਹਰਦੀਪ ਫੂਲ ਤੇ ਖੁਸ਼ ਕਰਿਆ ਉਹਨਾਂ ਦੇ ਵੱਲੋਂ। ਹਰ ਕਬੱਡੀ ਵਾਲਾ ਉਹ ਮੁੰਡਾ ਕਹਿੰਦੇ ਓਡੀ ਓਡੀ ਕਰਦਾ ਹੈ।
ਦੁੱਲਾ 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 ਅਗਲੀ ਕਬੱਡੀ ਪਾ ਰਿਹਾ ਹੈ ਦੁੱਲਾ।
ਨੰਬਰ
ਬਾਹਰ ਨੌਜਵਾਨ ਹਿੰਮਤਪੁਰੀਆ ਦੁੱਲਾ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਜੱਗੂ ਤਿਆਰ ਹੈ, ਦੂਜੇ ਪਾਸੇ ਘਾਂਗੇ ਵਾਲਾ, ਪਰ ਜੱਗੂ ਨੇ ਕਮਾਲ ਦਾ ਜੱਫਾ ਲਾ ਕੇ ਆਪਣੀ ਟੀਮ ਦੇ ਲਈ ਇੱਕ ਹੋਰ ਲੱਖਾਂ ਦੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਫਾਈਨਲ ਦੇ ਬਾਲ ਨੂੰ ਲੈ ਕੇ ਜਾ ਰਹੇ ਹੈ। ਕਲਿਆਣ ਸੁੱਖੀ ਨਾਲ ਕਿਹੜੀ ਫਾਈਨਲ ਖੇਡਦੀ ਹੈ, ਇਹ ਸਮੇਂ ਦੀ ਗੱਲ ਹੋਣੀ ਹੈ, ਇਹ ਸਮੇਂ ਦੀ ਗੱਲ ਹੋਣੀ ਹੈ। ਸ਼ਹਿਰ ਦਾ ਮੇਲਾ ਸਫਲ ਹੈ। ਮੈਂ ਵੀ ਮੁੰਡਿਓ ਬੜੀ ਮਿਹਨਤ ਕੀਤੀ ਹੈ, ਗੁਰੂ ਮਹਾਰਾਜ ਨੇ ਮਿਹਰ ਵੀ ਕੀਤੀ ਹੈ, ਵਧੀਆ ਮੈਚ ਹੋਇਆ ਹੈ, ਨਿਰਵਿਘਨ ਮੈਚ ਹੋਇਆ ਹੈ। ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆ ਜਾਣ। ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਦੇ ਗਰਾਊਂਡ ਦੇ ਵਿੱਚ ਆਉਣ। ਲਓ ਜਸ਼ਨ ਆਲਮਗੀਰੀਆ ਮੇਰੇ ਵੀਰੋ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਇੱਕ ਪਾਸੇ ਹਰਪਾਲ ਹੈ, ਦੂਜੇ ਪਾਸੇ
ਨੰਬਰ ਰੇਡਰ ਦਾ।
ਆਹ ਆਹ
ਹਾਕ ਵਾਲੀ ਜੱਗੂ ਦੇ ਤਿੰਨ ਜੱਫੇ ਕਹਿੰਦੇ ਪੰਜ ਹਜ਼ਾਰ ਦੇ ਫੇਰ ਜੱਫੇ।
ਰੂਪਲ ਖੰਨੇ ਦਾ ਯਾਰ ਹੈ, ਇਹ ਖੰਨੇ ਵਾਲੇ ਰੂਪਲ ਦਾ ਯਾਰ ਹੈ। ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਖੇਡ ਮੈਦਾਨ ਅੰਦਰ ਦੁੱਲੇ ਦੀ ਰੇਡ।
ਮੈਂ ਦੁੱਲਾ ਹਿੰਮਤਪੁਰੇ ਵਾਲਾ ਹੈ। ਹਾਕ ਵਾਲੀ ਕਹਿੰਦੇ ਤਿੰਨ ਪੰਜ ਹਜ਼ਾਰ ਦੇ ਜੱਫੇ ਲਾ ਗਿਆ। ਮੈਂ ਵੀ ਘਾਂਗੇ ਵਾਲਾ ਤੇਰੇ ਤਿੰਨਾਂ ਦੇ ਵੀ ਪੰਜ ਹਜ਼ਾਰ ਲੱਗਾ ਹੋਇਆ। ਆਓ ਸਾਹਮਣੇ ਪੈਂਦੀ ਰੇਡ। ਆਓ ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ, ਦੁੱਲਾ ਤੇ ਗੁਰਵਿੰਦਰ। ਆਓ ਸਹਿਣੇ ਭੰਗੜਾ ਪੈਂਦਾ ਹੈ। ਦੁਨੀਆ ਨਜ਼ਾਰੇ ਲੈਂਦੀ ਆ। ਆਓ ਘਾਂਗੇ ਵਾਲਾ ਗੁਰਵਿੰਦਰ ਕਹਿੰਦੇ ਬੱਲੇ ਬੱਲੇ ਕਰਾ ਗਿਆ। ਮਹਾਂਪੁਰਸ਼ਾਂ ਦੇ ਵੱਲੋਂ ਕਹਿੰਦੇ ਪੰਦਰਾਂ ਸੌ ਦੇ ਬਾਅਦ ਬਾਬਾ ਮੱਖਣ ਦਾਸ ਸੀ, ਬਾਬਾ ਬੋਧ ਦਾਸ ਸੀ ਤੇ ਮਨੀ ਸਿੰਘਾ ਸਾਡੇ ਵੀਰ, ਇਹਨਾਂ ਵੱਲੋਂ ਬੜੇ ਸਤਿਕਾਰ ਕਹਿੰਦੇ ਘਾਂਗਿਆਂ ਦੇ ਲਈ ਆ ਗਿਆ। ਲਓ ਦਬੁਰਜੀ ਵਾਲੇ ਦੀ ਰੇਡ ਮੈਨੂੰ ਲੱਗਦਾ ਵੀ ਤੀਜੀ ਰੇਡ ਇੱਕੀ ਸੌ ਦੀ ਪੈ ਰਹੀ ਹੈ, ਪਰ ਮੁੰਡਾ ਨਾਨ ਸਟਾਪ ਹੈ। ਇਹ ਵੀ ਜਗਦੇਵ ਭਾਈ ਇੱਕੀ ਸੌ ਪਹਿਲੇ ਤੱਕ ਪੁੱਜਦਾ ਕਰ ਦਈਏ, ਪੰਜ ਹਜ਼ਾਰ ਦੇ ਅੱਗੋਂ ਤੱਕ ਪੁੱਜਦਾ ਕਰ ਦਈਏ ਤੇ ਪੰਜ ਹਜ਼ਾਰ ਘਾਂਗੇ ਵਾਲੇ ਗੁਰਵਿੰਦਰ ਤੱਕ ਸਾਡੇ ਆਰਜੀ ਇਮੀਗ੍ਰੇਸ਼ਨ ਵਾਲੇ ਤੇ ਪੰਦਰਾਂ ਸੌ ਮਹਾਂਪੁਰਸ਼ਾਂ ਨੇ ਮੈਂ ਵੀ ਗੁਰਵਿੰਦਰ ਉਹਦੇ ਪਹੁੰਚਦਾ ਕਰ ਦਿੱਤਾ ਹੈ। ਅਗਲੀ ਰੇਡ ਪੈ ਗਈ ਜਨਾਬ, ਸਭ ਕਰਿਓ ਗੱਲ।
ਸਿੰਮੂ ਸਿੰਮੂ ਕੰਗ ਕੱਲੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਸਿੰਮੂ ਕੰਗ ਕੱਲੇ ਵਾਲਾ ਸੈਦੋ ਕਲਾ ਬਣਾਉਂਦਾ ਵੀਡੀਓ ਪਾਉ ਬਣਾ ਕੇ ਸਾਹਮਣੇ ਵੇਖਣਾ ਵੀ ਪੁਆਇੰਟ ਰੇਡਰ ਦਾ, ਪੁਆਇੰਟ ਸਿੰਮੂ ਕੰਗ ਦਾ, ਪੁਆਇੰਟ ਰੇਡਰ ਦਾ। ਸਾਰੇ ਖੁਸ਼ ਹੋ ਨਾ? ਧੰਨਵਾਦ ਹੈ। ਯਾਰ ਤੁਸੀਂ ਖੁਸ਼ ਹੋਣੇ ਚਾਹੀਦੇ ਹੋ। ਜੇ ਬਾਹਰ ਬੈਠੀ ਸੰਗਤ ਖੁਸ਼ ਹੋ ਗਈ ਤੇ ਸਮਝ ਲਓ ਸਾਰਾ ਕੁਝ ਹੀ ਖੁਸ਼ ਹੋ ਗਿਆ। ਔਰ ਇਹ ਖੁਸ਼ੀ ਮੇਰੇ ਵੀਰੋ ਸੱਚੇ ਪਾਤਸ਼ਾਹ ਹਰ ਇੱਕ ਨੂੰ ਬਖਸ਼ੇ ਔਰ ਕ੍ਰਿਸ਼ਨ ਆਲਮਗੀਰੀਆ, ਬਹੁਤ ਸੋਹਣੀ ਦੇਰ, ਬੜਾ ਵਧੀਆ ਗਰਾਊਂਡ ਹੈ ਮੇਰੇ ਵੀਰੋ। ਅੱਜ ਜਿਹੜਾ ਗਰਾਊਂਡ ਹੈ ਨਾ, ਖਿਡਾਰੀਆਂ ਵਾਲਾ ਹੈ। ਸ਼ਿਕਾਰਿਆ ਪਿਆ ਕਾਲਿਆ ਮੇਰੇ ਵਾਲੀਆਂ, ਤੇਰਾ ਧੰਨਵਾਦ ਹੈ ਨੌਜਵਾਨਾਂ। ਔਰ ਸਾਹਮਣੇ ਉਧਰ
ਏ ਵਾਹ ਏ ਗੱਭਰੂ ਹੈ। ਨਵੀਂ ਦਰਸ਼ਕ ਵੀਰੋ, ਮਨ ਖੁਸ਼ ਹੈ ਤੇ ਇੱਕ ਵਾਰੀ ਫੇਰ ਦੁਨੀਆ ਨਜ਼ਾਰੇ ਲੈਂਦੀ ਹੈ। ਮੈਚ ਸਮਾਪਤ। ਫੈਨ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਗਈਆਂ।
ਆ ਹੁੰਦੀ ਹੈ ਗੱਲ। ਘਾਂਗੇ ਵਾਲੇ ਨੂੰ ਪੈਸੇ ਜੱਫਿਆਂ ਦੇ ਮਿਲੇ, ਕਹਿੰਦਾ ਯਾਰ ਉਹ ਮੁੰਡਿਆਂ ਨੂੰ ਦੇ ਦੀ ਜਿਹੜੇ ਆਪਣੇ, ਇੱਕ ਤਾਂ ਦਿਆਲਪੁਰੇ ਮਿਰਜ਼ੇ ਵਾਲਾ ਤੇ ਇੱਕ ਉਹ ਜਿਹੜਾ ਜਿਹਦੀ ਲੱਤ ਮੁੰਡੇ ਗੁਰਵਿੰਦਰ ਦੀ ਕੱਟੀ ਹੋਈ ਹੈ। ਇੱਕ ਵਾਰੀ ਤਾੜੀਆਂ ਤਾਂ ਮਾਰ ਦੋ ਯਾਰ ਜ਼ੋਰਦਾਰ ਇਹਦੇ ਲਈ। ਦਿਆਲਪੁਰੇ ਮਿਰਜ਼ੇ ਵਾਲੇ ਦੇ ਲਈ ਹੋਰ ਮਾਇਆ ਜਿਹੜੀ ਹੈ ਉਹ ਪੁੱਜੀ ਹੈ, ਸੋ ਧੰਨਵਾਦ। ਇਸ ਮੈਚ ਵਿੱਚੋਂ ਹਾਕਮ ਵਾਲਾ ਜੇਤੂ, ਹਾਕਮ ਵਾਲਾ ਤੇ ਕਲਿਆਣ ਸੁੱਖਾ।